ਅਨਿਲ ਅੰਬਾਨੀ ਹੁਣਾਂ ਤੇ 25 Crore ਰੁਪਏ ਦਾ ਜ਼ੁਰਮਾਨਾ ਜਿਹੜਾ ਉਹ ਲਗਾਇਆ ਗਿਆ। ਪਹਿਲੀ ਵਾਰ ਹੋਇਆ ਕਿ ਕਿਸੇ ਕਾਰਪੋਰੇਟ ਘਰਾਣੇ ਨੂੰ ਐਡੇ ਵੱਡੇ ਜ਼ੁਰਮਾਨੇ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਹੋਵੇ ਜੀ।
ਉਦਯੋਗਪਤੀ ਅਨਿਲ ਅੰਬਾਨੀ ਨੂੰ ਸ਼ੇਅਰ ਬਾਜ਼ਾਰ ਤੋਂ 5 ਸਾਲ ਪਾਬੰਦੀ ਲਾਤੀ ਹੈ ਤੇ 25 Crore ਰੁਪਏ ਦਾ ਜੁਰਮਾਨਾ ਵੀ ਲਾਤਾ ਹੈ। ਕਹਿੰਦੇ ਆ ਕਿ ਕਿਤੇ ਇਹ ਨਾ ਹੋਵੇ ਇਹ ਬਿਲਕੁਲ ਹੀ ਫੇਲ ਹੋ ਜਾਵੇ ਤੇ ਫਿਰ ਸਾਰਿਆਂ ਨੂੰ ਪਤਾ ਕਿ ਇਹਨਾਂ ਤੇ ਰਹਿਮਤ ਕਿਹਦੀ ਰਹੀ ਆ ਹੁਣ ਤੱਕ।
ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਆਪਣਾ ਕੁਨਬਾ ਵਧਾਉਣ ਦੀ ਪੁਰਜ਼ੋਰ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਪਿਛਲੇ ਦਿਨੀ Sunil Jakhar ਉਹਨਾਂ ਨੇ ਬੈਠਕ ਵੀ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਮੈਂਬਰ ਹੈ ਜਿਹੜੇ ਉਹ ਜੁੜ ਸਕਦੇ ਹੋ ਸਾਡੇ ਨਾਲ ਇੱਕ ਨੰਬਰ ਦੇ ਜ਼ਰੀਏ। ਸੋ ਟਾਰਗੇਟ ਹੈ ਜਿਹੜਾ ਉਹ 50 ਲੱਖ ਨਵੇਂ ਮੈਂਬਰ ਭਰਤੀ ਕਰਨ ਦਾ ਰੱਖਿਆ ਗਿਆ ਹੈ ਬੀਜੇਪੀ ਦੇ ਵਿੱਚ।
ਉਹ ਨਮੋ ਐਪ ਦੇ ਜ਼ਰੀਏ ਤੁਸੀਂ ਉਹਦੇ ਤੇ ਜਾਓ, ਮਿਸ ਕਾਲ ਮਾਰ ਦਿਓ, ਉਹ ਸਮਝਣਗੇ ਤੁਸੀਂ ਮੈਂਬਰ ਬਣ ਗਏ। ਜੇ 50 ਲੱਖ ਉਹ ਪੈਦਾ ਕਰ ਗਏ, ਕਿਉਂਕਿ ਉਹਨਾਂ ਤੇ ਕੋਈ ਪਾਬੰਦੀ ਤਾਂ ਹੈ ਨਹੀਂ ਫਲਾਨੀ ਪਾਰਟੀ ਚੋਂ ਨਹੀਂ ਲੈਣਾ ਜਾਂ ਫਲਾਣੇ ਚੋਂ ਨਹੀਂ ਲੈਣਾ।
ਜੀ ਬਿਲਕੁਲ।
ਉਹ ਹਰੇਕ ਪਾਰਟੀ ਨੂੰ ਸੱਦਾ ਦਿੱਤਾ ਵਾ, ਜੀ ਆਇਆਂ ਨੂੰ, ਆਓ ਜੀ, ਸਾਡੇ ਵੱਲੋਂ welcome ਹੈ। ਟਾਰਗੇਟ ਪੂਰਾ ਕਰ ਜਾਂਦੀ ਆ ਆਪਣੇ ਮੈਂਬਰਾਂ ਦਾ, ਤੇ ਫਿਰ ਸਹਿਜੇ ਹੀ ਹੈ ਕਿ ਜਿਹੜਾ ਅੱਜ 18% ਸ਼ੇਅਰ ਹੈ ਉਹਨਾਂ ਦਾ ਪੰਜਾਬ ਦੀਆਂ ਵੋਟਾਂ ਦੇ ਵਿੱਚ ਲੋਕ ਸਭਾ 'ਚ, ਇਹ ਤਾਂ ਫਿਰ 25-30% ਤੱਕ ਵੀ ਜਾ ਸਕਦਾ।
ਜੀ, ਐਮਪੀ ਅੰਮ੍ਰਿਤਪਾਲ ਹੁਣਾਂ ਦੀ ਤਾਂ ਸਮੇਂ-ਸਮੇਂ ਤੇ ਕਈ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਤੇ ਕਈ ਲੋਕਾਂ ਨੇ ਉਹਨਾਂ ਦੀ ਖਿਲਾਫਤ ਢਿੱਲੋਂ ਸਾਹਿਬ ਕੀਤੀ। ਹੁਣ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਵੀ ਹੋਈ, ਪਰ ਹੁਣ ਉਹ ਰਿਹਾ ਹੋ ਚੁੱਕੇ ਨੇ। ਹੌਲੀ-ਹੌਲੀ ਜਿਹੜੇ ਲੋਕਾਂ ਨੂੰ ਅੰਦਰ ਡੱਕਿਆ ਗਿਆ ਸੀਗਾ ਉਹਨਾਂ ਦਾ ਬਾਹਰ ਆਉਣਾ ਕਿਤੇ ਨਾ ਕਿਤੇ ਸ਼ੁਰੂ ਹੋ ਗਿਆ ਢਿੱਲੋਂ ਸਾਹਿਬ।
ਦੇਸ਼ ਧਰੋਹ ਜਿਹਨੂੰ ਕਹਿੰਦੇ ਆ ਇਹ, ਉਹਦੇ 'ਚ ਨਵਾਂ ਸੰਹਿਤਾ ਬਣ ਗਿਆ ਇੱਕ, ਉਹਦੇ 'ਚ ਉਹਨਾਂ ਨੂੰ ਜ਼ਮਾਨਤ ਮਿਲ ਗਈ।
ਭਾਈ ਵਡਾਲਾ ਹੁਣਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ। ਉਹ ਕਹਿੰਦੇ ਨੇ ਕਿ 328 ਸਰੂਪਾਂ ਦੀ ਗੱਲ ਨਾ ਕਰਨ ਵਾਲੇ ਜਿਹੜੇ ਲੋਕ ਨੇ ਉਹ ਪੰਥਕ ਕਿਵੇਂ ਹੋ ਸਕਦੇ ਨੇ?
ਉਹਨਾਂ ਦਾ ਸਿੱਧਮ ਸਿੱਧਾ ਨਿਸ਼ਾਨਾ ਉਹਨਾਂ ਤੇ ਆ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਭੀ ਬੈਠੇ ਆ।
ਜੀ।
ਉਹਨਾਂ ਦੇ ਪਿੱਛੇ ਜਿਹੜੀ ਸਿਆਸੀ ਪਰਿਵਾਰ ਹੈ ਕਿ ਇੱਥੇ ਬਹੁ ਗਿਣਤੀ ਲੋਕ ਜਿਨ੍ਹਾਂ ਨੇ ਭਾਵੇਂ ਗਲ ਦੇ ਵਿੱਚ ਗਾਤਰੇ ਵੀ ਪਾਇਆ, ਦਾੜੇ ਵੀ ਪ੍ਰਕਾਸ਼ ਕੀਤੇ ਆ ਪਰ ਉਹਨਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਦੇ ਉਲਟ ਉਹਨਾਂ ਦੇਹਧਾਰੀਆਂ ਦਾ, ਉਹਨਾਂ ਬੰਦਿਆਂ ਦਾ ਫਿਕਰ ਹੈ।
ਜੀ,
ਭਾਈ ਵਡਾਲਾ ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਗਲੀਆਂ 'ਚ ਲਤਾੜੇ ਗਏ ਹੋਣ, ਜਿਨ੍ਹਾਂ ਦੇ ਰਾਜ ਵਿੱਚ ਲਲਕਾਰਿਆ ਗਿਆ ਹੋਵੇ ਤੁਹਾਡਾ ਗੁਰੂ ਸਾਡੇ ਕੋਲੇ ਲੈ ਜਾਓ, 10 ਲੱਖ ਰੁਪਈਆ ਦੇਵਾਂਗੇ, ਤੇ ਆਹ ਪਿੰਡ ਆ ਬਰਗਾੜੀ ਦੇ ਵਿੱਚ ਨਾਲੇ ਤੁਹਾਡਾ ਗੁਰੂ, ਤੇ ਜਿਨ੍ਹਾਂ ਦੀ ਉਦੋਂ ਸਰਕਾਰ 'ਚ ਉਹ ਕਹਿੰਦੇ ਸਾਡਾ ਕਸੂਰ ਹੀ ਕੀ ਹੈ।
ਜੀ, ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Ik Meri vi Suno. ਮੈਂ ਹਾਂ ਪ੍ਰਭਜੋਤ ਸਿੱਧੂ ਤੇ ਮੇਰੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ, ਬਹੁਤ ਮਿਹਰਬਾਨੀ ਪ੍ਰਭ ਜੀ।
ਜੀ ਢਿੱਲੋਂ ਸਾਹਿਬ, ਗੱਲ ਜੇਕਰ ਕਰੀਏ ਤਾਂ ਕਹਿੰਦੇ ਜੁਰਮਾਨਾ ਬੜਾ ਭਾਰੀ ਲੱਗਿਆ ਹੈ ਅੰਬਾਨੀ ਪਰਿਵਾਰ ਨੂੰ, ਖਾਸ ਕਰਕੇ ਅਨਿਲ ਅੰਬਾਨੀ ਹੁਣਾਂ ਤੇ 25 Crore ਰੁਪਏ ਦਾ ਜੁਰਮਾਨਾ ਜਿਹੜਾ ਉਹ ਲਗਾਇਆ ਗਿਆ। ਪਹਿਲੀ ਵਾਰ ਹੋਇਆ ਕਿ ਕਿਸੇ ਕਾਰਪੋਰੇਟ ਘਰਾਣੇ ਨੂੰ ਐਡੇ ਵੱਡੇ ਜੁਰਮਾਨੇ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਹੋਵੇ। ਜੀ।
ਇਹਨਾਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਮਾਰਕੀਟ ਦੇ ਵਿੱਚ ਹੋ ਕੀ ਰਿਹਾ ਹੈ। ਕਹਿੰਦੇ ਜੇ ਭੁਚਾਲ ਆਉਣਾ ਹੋਵੇ ਨਾ,
ਜੀ,
ਕਈ ਜਾਨਵਰ ਰਸਤਾ ਇੱਧਰ ਉੱਧਰ ਭਟਕ ਜਾਂਦੇ ਨੇ। ਤੁਸੀਂ ਦੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਜੇ ਰੇਲ ਆਉਣੀ ਹੁੰਦੀ ਸੀ ਨਾ ਆਪਣੇ ਪਿੰਡਾਂ ਵੱਲ, ਜਿਹੜੇ ਮੱਝਾਂ ਬੱਕਰੀਆਂ ਚਾਰਦੇ ਸੀ ਉਹ ਰੇਲ ਦੇ ਪਟੜੀ ਨੂੰ ਕੰਨ ਲਾ ਕੇ ਦੱਸ ਦਿੰਦੇ ਸੀ ਵੀ 5-7 ਮਿੰਟਾਂ 'ਚ ਰੇਲ ਆ ਰਹੀ ਹੈ, ਉਹਦੇ 'ਚ ਵਾਈਬ੍ਰੇਸ਼ਨ ਆ ਜਾਂਦੀ ਸੀ।
ਜੀ।
ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ, ਮਾਰਕੀਟ ਰੈਗੂਲੇਟਰ ਸੇਬੀ ਹੈ ਫੰਡਾਂ ਦੀ ਦੁਰਵਰਤੋਂ ਦੇ ਮਾਮਲੇ ਵਿੱਚ ਇਸ ਉਦਯੋਗਪਤੀ ਅਨਿਲ ਅੰਬਾਨੀ ਨੂੰ ਸ਼ੇਅਰ ਬਾਜ਼ਾਰ ਤੋਂ 5 ਸਾਲ ਪਾਬੰਦੀ ਲਾਤੀ ਹੈ ਤੇ 25 Crore ਰੁਪਏ ਦਾ ਜੁਰਮਾਨਾ ਵੀ ਲਾਤਾ ਹੈ।
ਜੀ, ਜੀ।
ਉਹਨਾਂ ਨੂੰ ਕਿਸੇ ਵੀ ਸੂਚੀਬੱਧ ਕੰਪਨੀ ਵਿੱਚ ਡਾਇਰੈਕਟਰ ਬਣਨ ਤੇ ਵੀ ਪਾਬੰਦੀ ਲਾਤੀ ਹੈ। ਅੱਜ ਜਿਵੇਂ ਜਿਵੇਂ ਸਰਕਾਰ ਦਾ ਸਿਸਟਮ ਚੱਲ ਰਿਹਾ, ਸ਼ੇਅਰ ਬਾਜ਼ਾਰ ਦੇ ਵਿੱਚ ਬਹੁਤ ਉੱਪਰ ਥੱਲੇ ਲਗਾਤਾਰਤਾ ਦੇ ਵਿੱਚ ਆ ਰਿਹਾ ਹੈ।
ਜੀ।
ਕਹਿੰਦੇ ਆ ਕਿ ਕਿਤੇ ਇਹ ਨਾ ਹੋਵੇ ਇਹ ਬਿਲਕੁਲ ਹੀ ਫੇਲ ਹੋ ਜਾਵੇ, ਤੇ ਫਿਰ ਸਾਰਿਆਂ ਨੂੰ ਪਤਾ ਕਿ ਇਹਨਾਂ ਤੇ ਰਹਿਮਤ ਕਿਹਦੀ ਰਹੀ ਆ ਹੁਣ ਤੱਕ।
ਜੀ ਬਿਲਕੁਲ।
ਸੋ ਸੇਬੀ ਨੇ ਰਿਲਾਇੰਸ ਹੋਮ ਫਾਈਨਾਂਸ ਲਿਮਟਿਡ ਸਾਬਕਾ ਪ੍ਰਮੁੱਖ ਅਧਿਕਾਰੀਆਂ ਸਮੇਤ 24 ਹੋਰ ਇਕਾਈਆਂ ਨੂੰ ਸਟਾਕ ਮਾਰਕੀਟ ਤੇ ਪਾਬੰਦੀ ਲਾਤੀ ਹੈ। ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਜੁਰਮਾਨੇ ਕੀਤੇ ਨੇ। ਰਿਲਾਇੰਸ ਹੋਮ ਫਾਈਨਾਂਸ ਕੰਪਨੀ ਨੂੰ 6 ਮਹੀਨੇ ਦੀ ਪਾਬੰਦੀ, 6 ਲੱਖ ਦਾ ਜੁਰਮਾਨਾ ਲਾਇਆ।
ਜੀ।
ਇਸੇ ਤਰ੍ਹਾਂ ਸੇਬੀ ਨੇ 222 ਪੰਨਿਆਂ ਦੇ ਅੰਤਮ ਆਦੇਸ਼ ਦੇ ਅਨੁਸਾਰ ਇਹ ਵੀ ਸਾਹਮਣੇ ਆਇਆ ਹੈ ਕਿ ਅਨਿਲ ਅੰਬਾਨੀ ਨੇ RHF Reliance home finance ਜਿਹੜੀ ਇਹ ਕੰਪਨੀ ਹੈ
ਜੀ,
ਉਹਦੇ ਤੇ ਮਤਲਬ ਚਾਰ ਹਿੱਸਿਆਂ 'ਚ ਵੰਡਿਆ ਉਹਨੂੰ।
ਹੂੰ
ਕੋ ਕਹਿੰਦੇ ਕਿ ਅਧਿਕਾਰੀਆਂ ਦੀ ਮਦਦ ਨਾਲ ਪੈਸੇ ਦਾ ਗਬਨ ਕੀਤਾ ਕਥਿਤ ਰੂਪ ਦੇ ਵਿੱਚ ਫੰਡ ਦੀ ਦੁਰਵਰਤੋਂ ਕੀਤੀ ਹੈ, ਦਿਖਾਵਾ ਕੀਤਾ, ਫੰਡ ਕਰਜ਼ੇ ਵਿੱਚੋਂ ਦਿੱਤਾ ਗਿਆ ਸੀ।
ਜੀ, ਹੂੰ
ਬੋਰਡ ਆਫ ਡਾਇਰੈਕਟਰ ਨੇ ਅਜਿਹੇ ਕਰਜ਼ਿਆਂ ਨੂੰ ਬੰਦ ਕਰਨ ਅਤੇ ਕਾਰਪੋਰੇਟ ਘਰਾਣਿਆਂ ਦੀ ਬਕਾਇਦਾ ਸਮੀਖਿਆ ਕਰਨ
ਜੀ
ਮਾਮਲੇ ਦੇ ਵਿੱਚ ਇਹਨਾਂ ਹੁਕਮਾਂ ਤੋਂ ਨਜ਼ਰਅੰਦਾਜ਼ ਕੀਤਾ ਹੈ। ਸੇਬੀ ਨੇ ਇਸ ਹਾਲਤ ਵਿੱਚ RHFL ਧੋਖਾਧੜੀ ਵਿੱਚ ਸ਼ਾਮਲ ਵਿਅਕਤੀਆਂ ਦੇ ਬਰਾਬਰ ਜ਼ਿੰਮੇਵਾਰ ਠਹਿਰਾਇਆ ਜਾਣਾ ਚਾਹੀਦਾ ਇਹਨੂੰ
ਜੀ।
ਸੋ ਸੰਸਥਾਵਾਂ ਨੇ ਡਾਇਰੈਕਸ਼ਨ ਵਿੱਚ ਮਦਦ ਕੀਤੀ ਹੈ। ਅਨਿਲ ਅੰਬਾਨੀ ਤੋਂ 25 ਕਰੋੜ, ਅਮਿਤ ਥਾਪਣਾ ਤੋਂ 27 ਕਰੋੜ, ਰਵਿੰਦਰ ਸੁਧਾਲਕਰ ਤੇ 26 ਕਰੋੜ, ਪੰਕੇਸ਼ ਆਰ ਸ਼ਾਹ 21 ਕਰੋੜ ਦਾ ਜੁਰਮਾਨਾ ਲਾਇਆ ਹੈ।
ਜੀ, ਲੈ
ਦੁਰਵਰਤੋਂ ਵਿੱਚ ਸ਼ਾਮਲ ਹੋਣ ਤੇ 25-25 ਕਰੋੜ ਦਾ ਜੁਰਮਾਨਾ। ਰਿਲਾਇੰਸ ਇੰਫਰਾ ਦੇ ਜਿਹੜੇ ਸ਼ੇਅਰ ਨੇ ਕਰੀਬ 14% ਡਿੱਗੇ ਨੇ, ਪਾਵਰ 5% ਡਿੱਗੀ ਹੈ।
ਜੀ।
ਸੇਬੀ ਨੇ ਬੈਨ ਤੋਂ ਬਾਅਦ ਅਨਿਲ ਅੰਬਾਨੀ ਦੀ company Reliance Infra, Reliance Home Finance, Reliance Power ਗਿਰਾਵਟ ਆਈ ਹੈ। ਸਭ ਤੋਂ ਜ਼ਿਆਦਾ ਜਿਹੜਾ ਇੰਫਰਾ 14%, Reliance Home Finance 5.12, Reliance Power 5.01% ਦੀ ਗਿਰਾਵਟ ਦਰਜ ਕੀਤੀ ਗਈ ਹੈ।
ਗਈ ਹੈ। ਜੀ।
ਤੇ ਹੁਣ ਤੁਸੀਂ ਲਾ ਕਰੋ ਵੀ ਇਹੀ ਲੋਕ ਜਿਹੜੇ ਅੱਗੇ ਫੰਡ ਦਿੱਤੇ ਆ, ਉਹ ਕਰਜ਼ਿਆਂ ਦੇ ਰੂਪ ਦੇ ਵਿੱਚ ਕਹਿੰਦੇ ਲਏ ਹੋਏ ਸੀ ਔਰ ਇਹਨਾਂ ਦੇ ਉੱਤੇ ਸਿਰ ਤੇ ਹੱਥ ਕਿਹਦਾ ਸੀ, ਦੁਨੀਆ ਭਰ ਨੂੰ ਪਤਾ।
ਹੂੰ
ਇਹ ਜਿਹੜਾ ਰਾਹੁਲ ਗਾਂਧੀ ਮਾਰ ਖੜਗੇ ਵਿਰੋਧੀ ਧਿਰ, ਅਡਾਨੀ ਅੰਬਾਨੀ, ਇਹਨਾਂ ਸਾਰਿਆਂ ਨੂੰ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇ ਲਾਡਲੇ ਮਿੱਤਰ ਦੱਸਿਆ ਗਿਆ।
ਜੀ, ਹੂੰ
ਸੋ ਬਹੁਤ ਵੱਡੀ ਗੱਲ ਆ ਅੱਜ ਦੀ, ਐਡਾ ਵੱਡਾ ਇੱਕ ਉਦਯੋਗਪਤੀ ਨੂੰ ਜੁਰਮਾਨਾ ਲੱਗ ਜਾਣਾ ਕਰੋੜਾਂ 'ਚ, ਆਪਣੇ ਆਪ ਦੇ ਵਿੱਚ ਅਹਿਮ ਗੱਲ ਮੰਨੀ ਜਾ ਰਹੀ ਹੈ।
ਜੀ, ਜੀ। ਗੱਲ ਕਰੀਏ ਢਿੱਲੋਂ ਸਾਹਿਬ ਬੀਜੇਪੀ ਤਾਂ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਆਪਣਾ ਕੁਨਬਾ ਵਧਾਉਣ ਦੀ ਪੂਰਜ਼ੋਰ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਪਿਛਲੇ ਦਿਨੀ Sunil Jakhar ਉਹਨਾਂ ਨੇ ਬੈਠਕ ਵੀ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਮੈਂਬਰ ਹੈ ਜਿਹੜੇ ਉਹ ਜੁੜ ਸਕਦੇ ਹੋ ਸਾਡੇ ਨਾਲ ਇੱਕ ਨੰਬਰ ਦੇ ਜ਼ਰੀਏ। ਸੋ ਟਾਰਗੇਟ ਹੈ ਜਿਹੜਾ ਉਹ 50 ਲੱਖ ਨਵੇਂ ਮੈਂਬਰ ਭਰਤੀ ਕਰਨ ਦਾ ਰੱਖਿਆ ਗਿਆ ਹੈ ਬੀਜੇਪੀ ਦੇ ਵਿੱਚ। ਕੀ ਲੱਗਦਾ 50 ਲੱਖ ਮੈਂਬਰ ਹੋ ਜਾਣਗੇ? ਕੀ ਬੀਜੇਪੀ ਇਸ ਪੱਧਰ ਤੇ ਵਿਸਥਾਰ ਆਪਣਾ ਪੰਜਾਬ 'ਚ ਕਰ ਜੇਗੀ?
ਦੇਖੋ, ਜੇ ਉਹਨਾਂ ਨੂੰ 18% ਤੋਂ ਵੱਧ ਵੋਟ ਪੈ ਸਕਦੀ ਹੈ ਲੋਕ ਸਭਾ 'ਚ, ਤੇ ਜਿਹੜੀ 103 ਸਾਲ ਪੁਰਾਣੀ ਪਾਰਟੀ ਹੈ ਉਹ ਤਾਂ 13.38 ਤੇ ਹੀ ਖੜ ਗਈ, 38 ਤੇ।
ਹੂੰ ਜੀ।
ਤੇ ਕੀ ਨਹੀਂ ਪੋਸੀਬਲ ਹੋ ਸਕਦਾ?
ਹੂੰ
ਤੁਸੀਂ ਠੀਕ ਕਹਿ ਰਹੇ ਹੋ।
ਸੋ ਇਹ ਗੱਲ ਕਹਿਣੀ ਹੈ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਨੇ।
ਜੀ।
ਪਿਛਲੇ ਦਿਨੀ ਹਾਲਾਂਕਿ ਫਾਰਮ ਭਰਤਾ ਸੀ, ਪਰ ਇਹ ਮੁਹਿੰਮ ਚਲਾਉਣ ਦੀ ਜਿਹੜੀ ਤਰੀਕ ਹੈ ਉਹ 1 ਸਤੰਬਰ ਹੈ।
ਹੂੰ।
ਇਹ ਪੜਾਅ ਵਾਈਜ਼ ਹੋਣੀ ਹੈ। ਪਹਿਲੇ ਪੜਾਅ ਦੇ ਵਿੱਚ ਕਾਲੀਆ ਸਾਹਿਬ ਕਹਿੰਦੇ ਆ ਕਿ 25 ਤੋਂ 27
ਜੀ।
ਇਹਦੇ ਲਈ ਇਹ ਜਿਹੜਾ ਮੁਹਿੰਮ ਹੈ ਫੇਸ 1
ਜੀ।
ਫੇਸ 1 ਦੇ ਵਿੱਚ ਜੀ ਪਹਿਲੀ ਤਰੀਕ ਹੈ ਜੀ 25 ਤੋਂ 27 ਹੈ ਉਹਦੇ ਵਿੱਚ 25 ਸਤੰਬਰ ਤੋਂ 1 ਸਤੰਬਰ ਤੋਂ 25 ਤੱਕ, ਦੂਜਾ ਪੜਾਅ 1 ਅਕਤੂਬਰ ਤੋਂ 15 ਤੱਕ
ਜੀ। ਜੀ। ਜੀ।
ਜਿਹੜੀ ਸਰਗਰਮ ਮੁਹਿੰਮ ਹੈ ਉਹ 16 ਅਕਤੂਬਰ ਤੋਂ 31 ਅਕਤੂਬਰ ਤੱਕ ਹੈ। ਇਹਨਾਂ ਦੀ ਇੱਕ ਨਮੋ ਐਪ ਹੈ।
ਅੱਛਾ ਜੀ।
ਉਹ ਨਮੋ ਐਪ ਦੇ ਜ਼ਰੀਏ ਤੁਸੀਂ ਉਹਦੇ ਤੇ ਜਾਓ, ਮਿਸ ਕਾਲ ਮਾਰ ਦਿਓ, ਉਹ ਸਮਝਣਗੇ ਤੁਸੀਂ ਮੈਂਬਰ ਬਣ ਗਏ।
ਹੂੰ। ਹੂੰ, ਆਸਾਨ ਹੀ ਹੈ।
ਆਸਾਨ ਹੀ ਹੈ, ਕਿਉਂਕਿ ਤੁਹਾਡਾ ਸਾਰਾ ਰਿਕਾਰਡ ਤੁਹਾਡੇ ਫੋਨ ਦੇ ਜ਼ਰੀਏ ਤੁਹਾਡੇ ਕੋਲੇ ਪਿਆ ਉਹਨਾਂ ਕੋਲੇ।
ਹੂੰ।
ਸੋ ਉਹਨਾਂ ਦਾ ਟਾਰਗੇਟ 50 ਲੱਖ ਹੈ। ਜੇ 50 ਲੱਖ ਉਹ ਪੈਦਾ ਕਰ ਗਏ, ਕਿਉਂਕਿ ਉਹਨਾਂ ਤੇ ਕੋਈ ਪਾਬੰਦੀ ਤਾਂ ਹੈ ਨਹੀਂ ਫਲਾਨੀ ਪਾਰਟੀ ਚੋਂ ਨਹੀਂ ਲੈਣਾ ਜਾਂ ਫਲਾਨੇ ਚੋਂ ਨਹੀਂ ਲੈਣਾ।
ਜੀ ਬਿਲਕੁਲ।
ਉਹ ਹਰੇਕ ਪਾਰਟੀ ਨੂੰ ਸੱਦਾ ਦਿੱਤਾ ਵਾ, ਜੀ ਆਇਆਂ ਨੂੰ, ਆਓ ਜੀ, ਸਾਡੇ ਵੱਲੋਂ welcome ਹੈ।
ਹੂੰ।
ਇਸ ਕਰਕੇ ਉਹ ਆਪਣੀ ਐਡੀ ਵੱਡੀ ਮੁਹਿੰਮ ਸ਼ੁਰੂ ਕਰਨ ਲੱਗੇ ਨੇ।
ਹੂੰ।
ਸੋ ਭਾਰਤੀ ਜਨਤਾ ਪਾਰਟੀ ਜੇ ਅਕਤੂਬਰ ਅਖੀਰ ਤੱਕ ਜਾਂ ਦਸੰਬਰ ਅਖੀਰ ਤੱਕ ਵੀ ਆਪਾਂ ਕਰ ਲਈਏ 50 ਲੱਖ ਟਾਰਗੇਟ ਪੂਰਾ ਕਰ ਜਾਂਦੀ ਆ ਆਪਣੇ ਮੈਂਬਰਾਂ ਦਾ, ਤੇ ਫਿਰ ਸਹਿਜੇ ਹੀ ਹੈ ਕਿ ਜਿਹੜਾ ਅੱਜ 18% ਸ਼ੇਅਰ ਹੈ ਉਹਨਾਂ ਦਾ ਪੰਜਾਬ ਦੀਆਂ ਵੋਟਾਂ ਦੇ ਵਿੱਚ ਲੋਕ ਸਭਾ 'ਚ, ਇਹ ਤਾਂ ਫਿਰ 25-30% ਤੱਕ ਵੀ ਜਾ ਸਕਦਾ ਹੈ।
ਹੂੰ। ਜੀ। ਹੂੰ।
ਆਮ ਤੌਰ ਤੇ ਆਪਾਂ ਪੰਜਾਬ ਦੇਖਿਆ ਵਿਧਾਨ ਸਭਾ 'ਚ ਤਕਰੀਬਨ ਤਕਰੀਬਨ 37% ਵਾਲਾ ਬਾਜੀ ਮਾਰ ਜਾਂਦਾ ਹੈ।
ਜਿੱਤਦਾ ਜੀ ਜੀ।
ਨਵੇਂ ਮੈਂਬਰ ਕਹੇ ਆ ਤੇ ਅਜੇ ਪੁਰਾਣੇ ਵੱਖਰੇ ਨੇ।
ਹੂੰ।
ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਦਾ ਇਹ ਮਨਸੂਬਾ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਸਿਰ ਤੇ ਚੋਣ ਲੜਨੀ ਹੈ, ਜਿਹੜੀ ਉਹਨਾਂ ਨੇ ਪਹਿਲਾਂ ਕਹਿਤੀ ਸੀ।
ਹੂੰ।
ਆ ਜਿਹੜੀ ਸੁਖਬੀਰ ਸਿੰਘ ਵਾਲੀ ਗੱਲ ਆਈ ਦਰਸ਼ਨ ਸਿੰਘ ਧਾਲੀਵਾਲ ਦੇ ਜ਼ਰੀਏ ਕਿ 5 ਸੀਟਾਂ ਤੁਹਾਨੂੰ ਦੇ ਦਿੰਦੇ ਆ, 4 ਜਾਂ 5। ਦਰਸ਼ਨ ਸਿੰਘ ਧਾਲੀਵਾਲ ਕਹਿੰਦੇ ਮੈਂ 5 ਸੀਟਾਂ ਅਮਿਤ ਸ਼ਾਹ ਨਾਲ ਕਰਿਆ ਆ, ਤੇ ਮੁੜ ਕੇ ਪ੍ਰਧਾਨ ਜੀ ਮੁੱਕਰ ਗਏ, ਮੈਂ ਤਾਂ ਤੁਹਾਨੂੰ 4 ਤੋਂ ਵੱਧ ਨਹੀਂ ਸੀ ਕਿਹਾ। ਜਦੋਂ ਗੱਲ ਇਹ ਆਈ ਜਿਹੜੇ ਅਮਿਤ ਸ਼ਾਹ ਨੇ ਕਰਤਾ ਧਰਤਾ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿੰਦੇ ਤੁਸੀਂ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਤਾਂ ਕਰ ਲਓ।
ਹੂੰ।
ਕਹਿੰਦਾ ਉਹਦਾ ਝੂਠਾ ਬੰਦਾ ਦੁਨੀਆ ਭਰ ਦਾ, ਅੰਦਰ ਗੱਲ ਕੁਛ ਕਰਕੇ ਜਾਂਦਾ, ਬਾਹਰ ਕੁਛ ਕਰਦਾ।
ਹੂੰ
ਇਹੋ ਜਿਹੇ ਝੂਠੇ ਬੰਦੇ ਤੋਂ ਮੈਂ ਹੀ ਕਰਾਉਣਾ।
ਜੀ।
ਐਡਾ ਵੱਡਾ ਸਰਟੀਫਿਕੇਟ ਅਕਾਲੀ ਦਲ ਦੇ ਪ੍ਰਧਾਨ ਨੂੰ ਮਿਲ ਜਾਣਾ, ਤੇ ਪਰ ਅਕਾਲੀ ਦਲ ਵਾਲੇ ਪਾਸੋਂ ਜਿੰਨੇ ਬੁਲਾਰੇ ਬਲੂਰੇ ਤੁਰੇ ਫਿਰਦੇ, ਕਿਸੇ ਨੇ ਜਵਾਬ ਨਹੀਂ ਦਿੱਤਾ।
ਜਵਾਬ ਨਹੀਂ ਦਿੱਤਾ ਜੀ।
ਸੋ ਇਹ ਹੁਣ ਤਿੰਨ ਹਲਕਿਆਂ 'ਚ ਚੱਲੇ ਨੇ। ਚੱਲੇ ਕੌਣ ਕੌਣ ਨੇ? ਪ੍ਰਧਾਨ ਜਿਹੜੇ ਚੇਅਰਮੈਨ ਨੇ ਸੰਸਦੀ ਬੋਰਡ ਦੇ, ਬਲਵਿੰਦਰ ਸਿੰਘ ਭੂੰਦੜ, 77 ਤੋਂ ਬਾਅਦ ਕਦੇ ਜਿੱਤੇ ਹੀ ਨਹੀਂ।
ਹੂੰ ਜੀ।
ਦੂਜੇ ਨੇ ਲੁਧਿਆਣੇ ਵਾਲੇ ਮਹੇਸ਼ਿੰਦਰ ਸਿੰਘ ਗਰੇਵਾਲ, 97 ਤੋਂ ਬਾਅਦ ਉਹ ਨਹੀਂ ਜਿੱਤੇ ਕਦੇ।
ਗਰੇਵਾਲ। ਹੂੰ
ਮਤਲਬ ਜਿੰਨੇ ਸਰਬ ਪ੍ਰਵਾਨਿਤ ਆਗੂ ਨੇ ਇਹਨਾਂ ਦੀ ਪਾਰਟੀ 'ਚ, ਉਹ ਚੱਲੇ ਨੇ।
ਹੂੰ
ਸੋ ਜਿਹੜਾ ਗੱਲ ਭਾਰਤੀ ਜਨਤਾ ਪਾਰਟੀ ਇੱਥੇ ਵਧਾ ਰਹੀ ਹੈ, ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਦੇ ਰਾਹੀਂ ਪੈਰ ਧਰਾਵਾ ਹੋਇਆ। 23 ਸੀਟਾਂ ਉਹਨਾਂ ਨੂੰ ਦਿੰਦੇ ਸੀ ਵਿਧਾਨ ਸਭਾ 'ਚ, 3 ਦਿੰਦੇ ਸੀ ਲੋਕ ਸਭਾ 'ਚ।
ਹੂੰ
ਤੇ ਗੱਲ ਉਹੀ ਹੈ ਕਿ ਗੁਆਂਢਣ ਅੱਗ ਲੈਣ ਆਈ ਸੀ, ਘਰ ਦੀ ਮਾਲਕਣ ਬਣ ਬੈਠੀ।
ਮਾਲਕਣ ਬਣੀ ਹੈ।
ਜਿਵੇਂ ਈਸਟ ਇੰਡੀਆ ਕੰਪਨੀ ਨੇ ਮਾੜਾ ਜਿਹਾ ਵਪਾਰ ਦਾ ਪੈਰ ਧਰਾਵਾ ਕੀਤਾ ਸੀ ਭਾਰਤ 'ਚ ਤੇ ਪੂਰੇ ਭਾਰਤ 'ਚ ਰਾਜ ਕਰਨ ਲੱਗ ਗਏ।
ਵਿਸਥਾਰ ਕਰ ਲਿਆ ਫਿਰ।
ਹਾਂ, ਸੋ ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਜੇ ਇਸ ਤਰੀਕੇ ਨਾਲ ਵਧਾ ਰਹੀ ਹੈ ਤਾਂ ਦੂਜੀਆਂ ਪਾਰਟੀਆਂ ਲਈ ਸੋਚਣ ਦਾ ਮੌਕਾ ਹੈ।
ਜੀ। ਜੀ। ਗੱਲ ਕਰੀਏ ਜੇਕਰ ਐਮਪੀ ਅੰਮ੍ਰਿਤਪਾਲ ਹੁਣਾਂ ਦੀ, ਤਾਂ ਸਮੇਂ-ਸਮੇਂ ਤੇ ਕਈ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਤੇ ਕਈ ਲੋਕਾਂ ਨੇ ਉਹਨਾਂ ਦੀ ਖਿਲਾਫਤ ਢਿੱਲੋਂ ਸਾਹਿਬ ਕੀਤੀ, ਪਰ ਉਹਨਾਂ ਦੇ ਹੱਕ ਦੇ ਵਿੱਚ ਖੁੱਲੇ ਤਰੀਕੇ ਨਾਲ ਆਉਣ ਵਾਲੇ ਤਜਿੰਦਰ ਸਿੰਘ, ਜੋ ਕਿ ਰਾਜਸਥਾਨ ਦੇ ਰਹਿਣ ਵਾਲੇ, ਉਹਨਾਂ ਨੇ ਓਪਨਲੀ ਇਸ ਚੀਜ਼ ਨੂੰ ਐਕਸੈਪਟ ਕੀਤਾ ਸੀ ਕਿ ਉਹ ਸਮਰਥਨ ਕਰਦੇ ਨੇ ਐਮਪੀ ਹੁਣਾਂ ਦਾ, ਪਰ ਹੁਣ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਵੀ ਹੋਈ, ਪਰ ਹੁਣ ਉਹ ਰਿਹਾ ਹੋ ਚੁੱਕੇ ਨੇ। ਹੌਲੀ ਹੌਲੀ ਜਿਹੜੇ ਲੋਕਾਂ ਨੂੰ ਅੰਦਰ ਡੱਕਿਆ ਗਿਆ ਸੀਗਾ, ਉਹਨਾਂ ਦਾ ਬਾਹਰ ਆਉਣਾ ਕਿਤੇ ਨਾ ਕਿਤੇ ਸ਼ੁਰੂ ਹੋ ਗਿਆ ਢਿੱਲੋਂ ਸਾਹਿਬ ਜੀ।
ਦੇਖੋ, ਇਹਦੇ ਵਿੱਚ ਇਹ ਹੈਗਾ, ਜਿਹੜੀ ਜਾਣਕਾਰੀ ਆਈ ਹੈ ਮੇਰੇ ਸਾਹਮਣੇ,
ਹੂੰ
ਉਹ ਆਪਣੇ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ।
ਜੀ।
ਇਸ ਬਾਰੇ ਅਜੇ ਤੱਕ ਸਾਡੇ ਕੋਲੇ ਕਿਸੇ ਅਧਿਕਾਰਤ ਸਰੋਤ ਤੋਂ ਪੁਸ਼ਟੀ ਨਹੀਂ ਹੈ, ਪਰ ਇਹ ਚੱਲ ਰਹੀ ਹੈ ਕਿ ਤੇਜਿੰਦਰਪਾਲ ਸਿੰਘ ਨੂੰ ਕੁਝ ਨਵੇਂ ਕਾਨੂੰਨਾਂ ਤਹਿਤ ਲੈ ਲਿਆ ਸੀ।
ਨਹੀਂ ਜੀ।
ਦੇਸ਼ ਧਰੋਹ ਜਿਹਨੂੰ ਕਹਿੰਦੇ ਆ ਇਹ, ਉਹਦੇ 'ਚ ਨਵਾਂ ਸੰਹਿਤਾ ਬਣ ਗਿਆ ਇੱਕ,
ਹੂੰ
ਉਹਦੇ 'ਚ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ।
ਜੀ।
ਪਹਿਲਾਂ ਆਪਾਂ ਉਹਨਾਂ ਦਾ ਵੀ ਸੁਣਿਆ ਸੀ ਕਲਸੀ ਸਾਹਿਬ ਦਾ।
ਜੀ।
ਕਲਸੀ ਸਾਹਿਬ ਤੇ NSA ਲਾਤਾ, ਉਹਨਾਂ ਨੇ ਹਾਈ ਕੋਰਟ 'ਚ ਅਪੀਲ ਪਾਤੀ ਹੈ ਕਿ ਜਿਹੜਾ ਉਹ ਤੁਸੀਂ ਥਾਣਾ ਸੀ ਅਜਨਾਲਾ, ਅਜਨਾਲੇ ਵਾਲੇ ਥਾਣੇ ਦੇ ਉੱਤੇ ਮੇਰਾ ਤਾਂ ਕੋਈ ਰੋਲ ਹੀ ਨਹੀਂ, ਮੇਰੀ ਕਿਤੇ ਤਸਵੀਰ ਤਾਂ ਦਿਖਾ ਦਿਓ।
ਹੂੰ ਅਜਨਾਲਾ। ਜੀ। ਹੂੰ ਜੀ।
ਸਾਰਾ ਜਿਹੜਾ ਉਹ ਉੱਥੇ ਵਾਪਰਿਆ ਸੀ ਘਟਨਾਕ੍ਰਮ, ਉਹਨਾਂ ਨੇ ਅਪੀਲ ਕਰਤੀ ਹੈ, ਉਹਨਾਂ ਤੇ ਵੀ NSA ਲਾਤਾ ਸੀ।
ਜੀ।
ਗੱਲ ਇਹ ਹੈ ਕਿ ਉਹ ਕਿਹਾ ਹੀ ਗਿਆ ਸੀ ਭਾਈ Amritpal Singh ਦੇ ਧੜੇ ਵੱਲੋਂ ਡੇਰਾ ਬਾਬਾ ਨਾਨਕ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ।
ਜਾ ਸਕਦਾ। ਜੀ ਜੀ।
ਗਿੱਦੜਬਾਹੇ ਤੋਂ ਉਹ ਜਿਹੜਾ ਭਗਵੰਤ ਸਿੰਘ ਪ੍ਰਧਾਨ ਮੰਤਰੀ ਹੈ ਬਾਜੇ ਕੇ, ਭਗਵੰਤ ਸਿੰਘ ਬਾਜੇ ਕੇ, ਉਹ ਉਮੀਦਵਾਰ ਹੋ ਸਕਦੇ ਨੇ।
ਪ੍ਰਧਾਨ ਬਾਜੇ ਕੇ ਜੀ, ਜੀ
ਇੱਕ ਇੱਥੋਂ ਵੀ ਚਰਚਾ ਆ ਗਈ ਸੀ ਜਿਹੜਾ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਕਿ ਉਹਨੂੰ ਬਰਨਾਲੇ ਤੋਂ ਚੋਣ ਲੜਾਈ ਜਾ ਸਕਦੀ ਹੈ।
ਜੀ।
ਸੋ ਇਹ ਸਾਰਾ ਕੁਝ ਨਾਲੋਂ ਨਾਲ ਚੱਲਦਾ ਪਿਆ ਹੈ। ਹੁਣ ਦੇਖਣਾ ਇਹ ਹੈ ਕਿ ਜਿਹੜੇ ਇਹ ਗਰਮ ਦਲੀਏ ਕਥਿਤ ਰੂਪ 'ਚ ਕਿਹਾ ਜਾ ਰਿਹਾ ਹੈ, ਮਾਨਯੋਗ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਇਹਨਾਂ ਨੂੰ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਹੈ।
ਜੀ। ਢਿੱਲੋਂ ਸਾਹਿਬ, ਬਾਬਾ ਫਰੀਦ ਆਗਮ ਦਿਵਸ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਿਹਾ ਹੈ, ਵੱਡਾ ਮੇਲਾ ਜਿਹੜਾ ਉਹ ਫਰੀਦਕੋਟ ਦੀ ਧਰਤੀ ਦੇ ਉੱਪਰ ਭਰਦਾ ਹੈ। ਸੋ ਅਜਿਹੇ ਦੇ ਵਿੱਚ ਫਰੀਦਕੋਟ ਦੇ ਡੀਸੀ ਤੇ ਫਰੀਦਕੋਟ ਦੇ ਐਮਐਲਏ ਸਮੇਤ ਉੱਥੋਂ ਦੇ ਸਾਰੇ ਜਿੰਨੇ ਅਧਿਕਾਰੀ ਨੇ ਉਹਨਾਂ ਦੇ ਨਾਲ ਇੱਕ ਵੱਡੀ ਬੈਠਕ, ਪ੍ਰਸ਼ਾਸਨਿਕ ਬੈਠਕ ਹੈ ਜਿਹੜੀ ਹੋਈ ਹੈ, ਜਿਸ ਨੂੰ ਦੇ ਵਿੱਚ ਇੰਤਜ਼ਾਮ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ। ਸੋ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਕਿ ਮੇਲਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ ਤੇ ਇੰਤਜ਼ਾਮ ਨੇ ਜਿਹੜੇ ਉਹ ਕਿਸ ਤਰ੍ਹਾਂ ਦੇ ਨੇ।
ਪ੍ਰਭਜੋਤ, ਇਸ ਮੇਲੇ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ 19 ਤੋਂ ਲੈ ਕੇ 23 ਸਤੰਬਰ ਤੱਕ।
ਜੀ।
ਆਮ ਤੌਰ ਤੇ ਪਹਿਲਾਂ ਅਕਤੂਬਰ 'ਚ ਮਨਾਇਆ ਜਾਂਦਾ ਸੀ, ਅਕਤੂਬਰ 'ਚ ਝੋਨਾ ਆ ਜਾਂਦਾ।
ਜੀ।
ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਉੱਥੋਂ ਦੇ ਡਿਪਟੀ ਕਮਿਸ਼ਨਰ ਬਨੀਤ ਜੋਸ਼ੀ
ਜੀ,
ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਇਹਦੇ 'ਚ ਸ਼ਮੂਲੀਅਤ ਕੀਤੀ ਹੈ। ਇਹਦੇ ਜਿਹੜੇ ਮੇਲੇ ਦੇ ਕਰਤਾ ਧਰਤਾ ਨੇ ਉਹ ਵਧੀਕ ਡਿਪਟੀ ਕਮਿਸ਼ਨਰ ਨੇ ਨਰਪਿੰਦਰ ਸਿੰਘ ਉਹਨਾਂ ਦੇ ਨਾਲ ਐਸਡੀਐਮ ਜਿਹੜੇ ਨੇ ਕੋਟਕਪੂਰੇ ਦੇ, ਉਹਨਾਂ ਦਾ ਨਾਮ ਹੈਗਾ ਜੀ ਵਰਨ ਕੁਮਾਰ ਤੇ ਜਿਹੜੇ ਫਰੀਦਕੋਟ ਦੇ ਐਸਡੀਐਮ ਨੇ ਉਹ ਵੀਰਪਾਲ ਕੌਰ ਨੇ
ਜੀ, ਜੀ, ਜੀ।
ਤੇ ਵੱਖ-ਵੱਖ ਮਹਿਕਮਿਆਂ ਨਾਲ ਸੰਬੰਧਿਤ ਕਾਫੀ ਸਾਰੇ ਅਧਿਕਾਰੀ ਉੱਥੇ ਹੋਰ ਵੀ ਹਾਜ਼ਰ ਸਨ, ਕਿਉਂਕਿ ਇਵੈਂਟ ਬਹੁਤ ਵੱਡਾ ਹੈ।
ਬਿਲਕੁਲ।
ਹਰ ਸਾਲ ਦੁਨੀਆ 'ਚ ਇਹਦੀ ਚਰਚਾ ਰਹਿੰਦੀ ਹੈ। ਇਸ ਮੇਲੇ ਦੇ ਉੱਤੇ ਕਈ ਵਾਰ ਬਾਬਾ ਗੁਰਦਾਸ ਮਾਨ ਵੀ ਗਏ ਨੇ।
ਹੂੰ।
ਕਬੱਡੀ ਵਗੈਰਾ ਦੇ ਮੈਚ ਹੁੰਦੇ ਆ, ਕਈ ਤਰ੍ਹਾਂ ਦੇ ਇਵੈਂਟ ਹੈ, ਕਵੀ ਦਰਬਾਰ ਹੁੰਦਾ ਹੈ। ਜਿਹੜਾ ਬਾਬਾ ਫਰੀਦ ਜੀ ਦਾ ਟਿੱਲਾ ਹੈ ਉੱਥੇ ਅਖੰਡ ਪਾਠ ਸਾਹਿਬ ਵੀ ਹੁੰਦੇ ਨੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜੇ ਮੰਨਿਆ ਗਿਆ ਕਿ ਸਭ ਤੋਂ ਸਰਲ ਬਾਣੀ ਹੈ ਜਿਹੜੀ, ਉਹ ਬਾਬਾ ਫਰੀਦ ਜੀ ਦੀ ਹੈ।
ਜੀ। ਜੀ।
ਬਹੁਤ ਉਹਨਾਂ ਦਾ ਦੋਹਾ ਸੀ, ਗਲੀਓਂ ਚਿੱਕੜ ਘਰ ਦੂਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹ।
ਜੀ।
ਫਿਰ ਆਪੇ ਜਵਾਬ ਦਿੰਦੇ ਆ, ਭਿੱਜਿਓ ਸਿੱਜਿਓ ਕੰਬਲੀ ਅੱਲਾ ਵਰਸਿਓ ਮੇਹ, ਜਾਏ ਮਿਲਾਂ ਤਨ ਸੱਜਣਾ ਟੁੱਟੈ ਨਾਹੀ ਨੇਹ। ਜਾਣਾ ਹੈ। ਕਾਗਾ ਕਾ ਰੰਗ ਢੋਲਿਆ ਸਗਲਾ ਖਾਇਆ ਮਾਸ, ਇਹ ਦੋ ਨੈਣ ਮਤ ਛੋਹ ਪਿਰ ਵੇਖਣ ਦੀ ਆਸ। ਭਾਵ ਜਦੋਂ ਬੰਦਾ ਬਿਲਕੁਲ ਬੁਢਾਪੇ 'ਚ ਚੱਲ ਜਾਂਦਾ ਹੈ, ਉਹਦਾ ਦਿਸਣਾ ਵੀ ਘਟ ਜਾਂਦਾ ਹੈ, ਤੇ ਫਿਰ ਉਹ ਕਹਿੰਦੇ ਆ ਕਿ ਕਾਵਾਂ ਸਾਰਾ ਮਾਸ ਤੂੰ ਖਾ ਲਿਆ, ਪਰ ਇਹ ਦੋ ਅੱਖਾਂ ਨਾ ਖਾਈਂ, ਅਜੇ ਮੈਨੂੰ ਹੋਰ ਜਹਾਨ ਦੇਖਣ ਦੀ ਆਸ ਹੈ।
ਜੀ।
ਸੋ ਬਾਬਾ ਜੀ ਦੀ ਜਿੰਨੀ ਸਰਲ ਬਾਣੀ ਹੈ, ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਤਕਰੀਬਨ ਤਕਰੀਬਨ ਇਹ ਸਵੇਰੇ ਸਵੇਰੇ ਆਉਂਦੀ ਹੈ।
ਜੀ।
ਤੇ ਜਿਹੜਾ ਇੱਕ ਰੌਚਕ ਅਖੀਰ ਦੇ ਵਿੱਚ ਭਾਵੇਂ ਰਾਗਮਾਲਾ ਹੈ, ਉਸ ਤੋਂ ਪਹਿਲਾਂ ਜਿਹੜੇ ਨੌਵੇਂ ਪਾਤਸ਼ਾਹ ਦੇ ਨੌਵੇਂ ਮਹੱਲੇ ਦੇ ਸ਼ਲੋਕ ਨੇ, ਉਹਨਾਂ ਦੀ ਵੀ ਆਪਣੀ ਮਹੱਤਤਾ, ਉਹ ਵੀ ਬਹੁਤ ਸੌਖੀ ਹੈ। ਪੂਰੀ ਗੁਰਬਾਣੀ ਦਾ ਨਿਚੋੜ ਉਹਦੇ ਵਿੱਚ ਦਿੱਤਾ ਹੋਇਆ।
ਜੀ।
ਜਿੱਥੇ ਬਾਬਾ ਜੀ ਕਹਿੰਦੇ ਆ, ਯਤਨ ਬਹੁਤ ਸੁੱਖ ਕੇ ਕੀਏ ਦੁੱਖ ਕੋ ਕੀਓ ਨਾ ਕੋਏ।
ਹੂੰ।
ਵੀ ਸੁੱਖਾਂ ਦੇ ਯਤਨ ਬਹੁਤ ਕਰ ਲਏ, ਦੁੱਖਾਂ ਦਾ ਨਹੀਂ ਕਦੇ ਉਪਾਅ ਕੀਤਾ।
ਬਿਲਕੁਲ।
ਤੇ ਮਾਇਆ ਬਾਰੇ ਬੜਾ ਵਧੀਆ ਕਿਹਾ, ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ।
ਹੂੰ।
ਇਹਦਾ ਮਤਲਬ ਜਦੋਂ ਬਾਬਾ ਜੀ ਨੇ ਬਾਣੀ ਲਿਖੀ ਸੀ, ਇਹ ਮਾਇਆ ਦੀ ਹੋੜ ਉਦੋਂ ਵੀ ਸੀ।
ਜੀ।
ਜੇ ਹਿਸਾਬ ਸਿਰ ਲੈ ਲਓ ਬੰਦਾ ਸੌਖਾ ਰਹਿੰਦਾ, ਤੇ ਕਈ ਵੱਡੇ ਆਗੂਆਂ ਵਾਂਗੂ ਫੌੜਿਆਂ ਨਾਲ ਘੜੀਸਦੇ ਆ, ਰੱਜਦੇ ਨਹੀਂ ਹੈਗੇ।
ਰੱਜਦੇ ਨਹੀਂ।
ਫੌੜੇ ਦੋ ਚੀਜ਼ਾਂ ਨੇ ਆਪਣੀ ਭਾਸ਼ਾ ਦੇ ਵਿੱਚ ਬਠਿੰਡੇ ਵਾਲੇ ਦੇ ਵਿੱਚ, ਇੱਕ ਹੁੰਦਾ ਸਮਰਕਤਾ, ਇੱਕ ਹੁੰਦਾ ਫੌੜਾ।
ਹੂੰ।
ਦੋਨੇ ਚੀਜ਼ਾਂ ਉਹ ਨੇ। ਫੌੜਾ ਹੁੰਦਾ ਆਪਾਂ ਪਸ਼ੂਆਂ ਦਾ ਗੋਹਾ ਵਗੈਰਾ ਖਿੱਚਣ ਵਾਸਤੇ, ਹੈ ਉਹੀ ਚੀਜ਼।
ਜੀ।
ਤੇ ਜਦੋਂ ਪੁਰਾਣੇ ਮਸ਼ੀਨਾਂ ਦੇ ਥੱਲੋਂ ਬੋਲ ਦੇ ਵਿੱਚੋਂ ਉਹ ਖਿੱਚਿਆ ਜਾਂਦਾ ਸੀ, ਉਹਨੂੰ ਸਬਰਕਤਾ ਕਹਿੰਦੇ ਆ।
ਜੀ।
ਸੋ ਉਹਦੇ ਨਾਲ ਭਾਵ ਮੋਟੀ ਮਾਇਆ, ਰੁਪਈਆ 2 ਰੁਪਈਏ ਨਹੀਂ, ਲੱਖਾਂ ਕਰੋੜਾਂ ਦੇ ਵਿੱਚ ਖਿੱਚਣੀ ਹੈ।
ਹੂੰ।
ਉਹਦੇ ਬਾਰੇ ਬਾਬਾ ਜੀ ਨੇ ਗੱਲ ਕੀਤੀ ਹੈ। ਸੋ ਉਹਨਾਂ ਦਾ ਆਗਮਪੁਰਬ ਦੇ ਵਿੱਚ ਹੁਣੇ ਤੋਂ ਤਿਆਰੀਆਂ ਆਰੰਭ ਹੋ ਗਈਆਂ ਨੇ, 19 ਤੇ 23 ਤੱਕ, 19 ਤੇ 4 23, 4 ਦਿਨਾਂ ਦਾ ਇਹ ਸਮਾਗਮ ਹੈ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਵੈਂਟ ਵਿਸ਼ਵ ਪੱਧਰ ਤੇ ਮਸ਼ਹੂਰ ਨੇ।
ਜੀ। ਜੀ। ਗੱਲ ਕਰੀਏ ਤਾਂ ਢਿੱਲੋਂ ਸਾਹਿਬ, ਭਾਈ ਵਡਾਲਾ ਹੁਣਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ। ਉਹ ਕਹਿੰਦੇ ਨੇ ਕਿ 328 ਸਰੂਪਾਂ ਦੀ ਗੱਲ ਨਾ ਕਰਨ ਵਾਲੇ ਜਿਹੜੇ ਲੋਕ ਨੇ ਉਹ ਪੰਥਕ ਕਿਵੇਂ ਹੋ ਸਕਦੇ ਨੇ? ਮਤਲਬ ਸਿੱਧੇ ਤੌਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਕਿ ਉਹ ਪੰਥਕ ਕਿਵੇਂ ਹੋ ਸਕਦੇ ਨੇ। ਇਸ ਨੂੰ ਲੈ ਕੇ ਬੇਸ਼ੱਕ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਬੜੀਆਂ ਤਕਰਾਰਾਂ ਹੋਣ, ਪਰ 328 ਸਰੂਪ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਇਹ ਚਰਚਾ ਤੇ ਹਾਲੇ ਵੀ ਉਸੇ ਤਰ੍ਹਾਂ ਚੱਲਦੀ ਆ ਰਹੀ ਹੈ। ਜੀ।
ਉਹਨਾਂ ਦਾ ਸਿੱਧਮ ਸਿੱਧਾ ਨਿਸ਼ਾਨਾ ਉਹਨਾਂ ਤੇ ਆ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਭੀ ਬੈਠੇ ਆ।
ਜੀ।
ਉਹਨਾਂ ਦੇ ਪਿੱਛੇ ਜਿਹੜੀ ਸਿਆਸੀ ਪਰਿਵਾਰ ਹੈ ਕਿ ਇੱਥੇ ਬਹੁ ਗਿਣਤੀ ਲੋਕ ਜਿਨ੍ਹਾਂ ਨੇ ਭਾਵੇਂ ਗਲ ਦੇ ਵਿੱਚ ਗਾਤਰੇ ਵੀ ਪਾਇਆ, ਦਾੜੇ ਵੀ ਪ੍ਰਕਾਸ਼ ਕੀਤੇ ਆ ਪਰ ਉਹਨਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਦੇ ਉਲਟ ਉਹਨਾਂ ਦੇਹਧਾਰੀਆਂ ਦਾ, ਉਹਨਾਂ ਬੰਦਿਆਂ ਦਾ ਫਿਕਰ ਹੈ ਜਿਨ੍ਹਾਂ ਨੇ ਸਿੱਖ ਪੰਥ ਨੂੰ ਇੱਥੋਂ ਤੱਕ ਕਥਿਤ ਰੂਪ ਦੇ ਵਿੱਚ ਪਹੁੰਚਾਤਾ।
ਜੀ, ਹੂੰ
ਉਹ ਭਾਵੇਂ ਸ਼੍ਰੋਮਣੀ ਕਮੇਟੀ ਦੇ ਹੋਣ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੋਣ।
ਜੀ।
ਇਹ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ। ਲੰਬੇ ਸਮੇਂ ਤੋਂ ਇਹ ਮਾਮਲਾ ਚੁੱਕਿਆ। ਜਥੇਦਾਰ ਸਾਹਿਬ ਨੇ ਇਹਦੇ ਮਾਮਲੇ ਦੇ ਵਿੱਚ ਇੱਕ ਕਮੇਟੀ ਬਣਾਈ, ਇੱਕ ਔਰਤ ਜੱਜ, ਇੱਕ ਵਕੀਲ ਤੇ ਇੱਕ ਹੋਰ ਉਹਨਾਂ ਨੂੰ ਪਾਇਆ ਗਿਆ।
ਹੂੰ
ਜਦੋਂ ਥੋੜੀ ਜਿਹੀ ਡਿਟੇਲ ਪਤਾ ਲੱਗੀ, ਸ਼ਾਇਦ ਉਹ ਜੱਜ ਸਾਹਿਬਾਂ ਦਾ ਨਾਂ ਕੋਹਲੀ ਸੀ ਪਿੱਛੇ ਮੈਂ ਥੋੜਾ ਜਿਹਾ ਨਾਂ ਭੁੱਲ ਗਿਆ ਉਹਨਾਂ ਦਾ।
ਜੀ,
ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਤਾਂ ਬਹੁਤ ਕੁਝ ਉਹ ਹੈ, ਉਹਨਾਂ ਨੇ ਇਸ ਜਾਂਚ ਤੋਂ ਆਪਣੇ ਆਪ ਨੂੰ ਪਾਸਾ ਵੱਟ ਲਿਆ।
ਹੂੰ
ਹਿਮਾ ਕੋਹਲੀ ਸੀ ਉਹਨਾਂ ਦਾ ਨਾਮ
ਜੀ।
ਉਹਨਾਂ ਦੇ ਨਾਲ ਸੀ ਇੱਕ ਵਕੀਲ ਭਾਈ ਈਸ਼ਰ ਸਿੰਘ, ਬਾਅਦ ਦੇ ਵਿੱਚ ਉਹਨਾਂ ਨੂੰ ਦੇਤੀ। ਉਸ ਵੇਲੇ ਦੇ ਜਥੇਦਾਰ ਸਾਹਿਬ ਨੇ ਪਹਿਲਾਂ ਤਾਂ ਬਹੁਤ ਤੁਸੀਂ ਇਹ ਕੀਤਾ ਕੀ ਹੈ, ਜਾਓ ਪਰਕਰਮਾ ਦੇ ਵਿੱਚ ਗੇੜਾ ਦੇ ਕੇ ਆਓ, ਸਤਨਾਮ ਵਾਹਿਗੁਰੂ ਜੀ ਕਰਦੇ ਜਾਓ, ਬੋਲਣਾ ਨਹੀਂ।
ਹੂੰ
ਬਾਅਦ ਦੇ ਵਿੱਚ ਭਾਣਾ ਮੰਨ ਲਿਆ। ਸੋ ਮੇਰੇ ਕਹਿਣ ਦਾ ਮਤਲਬ, ਭਾਈ ਵਡਾਲਾ ਸਾਹਿਬ ਕਹਿੰਦੇ ਕਿ ਜਿਹੜੇ ਰਾਜ ਦੇ ਵਿੱਚ 328 ਸਰੂਪ ਲੱਭਦੇ ਨਹੀਂ,
ਹੂੰ
ਇਹ ਸਿੱਖ ਕੌਮ ਵਾਸਤੇ ਬਹੁਤ ਵੱਡੀ ਗੱਲ ਨਹੀਂ।
ਬਿਲਕੁਲ।
ਭਾਈ ਬਲਦੇਵ ਸਿੰਘ ਸਿਰਸਾ, ਉਹ ਵੀ ਬਲਦੇਵ, ਉਹ ਵੀ ਬਲਦੇਵ, ਉਹ 1997 ਤੋਂ ਮਾਮਲਾ ਚੱਕੀ ਬੈਠੇ ਆ ਕਿ ਸ਼੍ਰੋਮਣੀ ਕਮੇਟੀ ਦੀਆਂ ਮੋਹਰਾਂ ਤਹਿਤ 300 ਤੋਂ ਵੱਧ ਕਿਤਾਬਾਂ ਛਾਪੀਆਂ ਗਈਆਂ।
ਹੂੰ
ਇੱਕ ਹਿੰਦੀ ਦੀ ਕਿਤਾਬ ਆ ਸਿੱਖ ਇਤਿਹਾਸ, ਉਹਦੇ ਵਿੱਚ ਗੁਰੂ ਸਾਹਿਬ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਗਈ ਹੈ। ਤੇ ਹੁਣ ਤੱਕ ਜਥੇਦਾਰ ਅਕਾਲ ਤਖਤ ਜਾਂ ਦੂਜੇ ਕਿਸੇ ਨੂੰ ਜੇ ਗੁਰੂ ਸਾਹਿਬ ਬਾਰੇ ਇਹੋ ਜਿਹਾ ਕੁਝ ਹੋਵੇ, 1998 ਦਾ ਇਹ ਕੰਮ ਚੱਲਦਾ ਹੈ, ਅਜੇ ਤੱਕ ਕੋਈ ਜਵਾਬ ਨਹੀਂ, ਕੋਈ ਕੁਝ ਨਹੀਂ ਹੈ।
ਕੋਈ ਜਵਾਬ ਨਹੀਂ,
300 ਸਾਲ 1999 ਚ ਹੋਇਆ ਸੀਗਾ ਖਾਲਸਾ ਪੰਥ ਦਾ, ਛਪਾਈਆਂ ਵੀ ਸ਼੍ਰੋਮਣੀ ਕਮੇਟੀ ਦਾ ਮੋਹਰ ਲੱਗੀ ਹੈ, ਕਿਸੇ ਨੇ ਉਹਦੀ ਪੇਮੈਂਟ ਵੀ ਕੀਤੀ ਹੋਊ, ਕਿਹਨੂੰ ਕੀਤੀ ਹੈ?
ਜੀ। ਹੂੰ ਬਿਲਕੁਲ।
ਅਜੇ ਤੱਕ ਘੱਟੇ ਕੌਡੀਆਂ ਰੋਲਤਾ ਇਹ ਮਾਮਲਾ।
ਹੂੰ
ਸੋ ਭਾਈ ਵਡਾਲਾ ਸਾਹਿਬ ਕਹਿੰਦੇ ਆ ਕਿ ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਗਲੀਆਂ 'ਚ ਲਤਾੜੇ ਗਏ ਹੋਣ, ਜਿਨ੍ਹਾਂ ਦੇ ਰਾਜ ਵਿੱਚ ਲਲਕਾਰਿਆ ਗਿਆ ਹੋਵੇ ਤੁਹਾਡਾ ਗੁਰੂ ਸਾਡੇ ਕੋਲੇ ਲੈ ਜਾਓ, 10 ਲੱਖ ਰੁਪਈਆ ਦੇਵਾਂਗੇ, ਤੇ ਆਹ ਪਿੰਡ ਆ ਬਰਗਾੜੀ ਦੇ ਵਿੱਚ ਨਾਲੇ ਤੁਹਾਡਾ ਗੁਰੂ, ਤੇ ਜਿਨ੍ਹਾਂ ਦੀ ਉਦੋਂ ਸਰਕਾਰ 'ਚ ਉਹ ਕਹਿੰਦੇ ਸਾਡਾ ਕਸੂਰ ਹੀ ਕੀ ਹੈ।
ਜੀ, ਹੂੰ ਬਿਲਕੁਲ।
ਲਲਕਾਰੇ ਜਾਣ ਨੂੰ ਉਹਨਾਂ ਨੇ ਸਾਂਭਿਆ ਨਹੀਂ।
ਸੋ ਅੱਜ ਇਸੇ ਕਰਕੇ ਤਾਂ ਜਦੋਂ ਤੁਸੀਂ ਸਮੇਂ ਸਿਰ ਕਦਮ ਨਾ ਚੱਕੇ ਤੇ ਫਿਰ ਵਕਤੋਂ ਖੁੰਝੀ ਡੂਮ ਨਹੀਂ ਗਾਵੇ ਆਲ ਪਤਾਲ।
ਜੀ ਜੀ, ਬਿਲਕੁਲ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਸੋ ਤੁਸੀਂ ਪ੍ਰੋਗਰਾਮ ਦੇਖਿਆ Ik Meri vi Suno, ਜਿਸ ਵਿੱਚ ਕੁਝ ਖਾਸ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਰੋਜ਼ਾਨਾ ਦੀਆਂ ਰੋਜ਼ਮਰਰਾ ਦੀਆਂ ਖਬਰਾਂ ਤੁਸੀਂ ਆਮ ਸੁਣ ਰਹੇ ਰਹਿੰਦੇ ਹੋ। ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਖਬਰਾਂ ਤੋਂ ਹਟ ਕੇ ਜੇ ਕੁਝ ਤੁਹਾਨੂੰ ਦੱਸ ਸਕੀਏ ਜਾਂ ਫਿਰ ਕੋਈ ਇਹੋ ਜਿਹੀ ਜਾਣਕਾਰੀ ਜਿਹੜੀ ਕਿ ਸਾਹਮਣੇ ਨਾ ਆਈ ਹੋਵੇ, ਉਸ ਬਾਰੇ ਗੱਲਬਾਤ ਕਰ ਸਕੀਏ। ਇਸੇ ਤਰ੍ਹਾਂ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।